ਥੱਪੜ ਪਹਿਲਾਂ ਉਹਦੇ ਮਾਰੇ।
ਕੋਈ ਗਲਤੀ ਹੋ ਗਈ ਤਾਂ ਹੀ ਥੱਪੜ ਮਾਰਿਆ।
ਵੀਰ ਜੀ, ਕੋਈ ਗੱਲ, ਚਲੋ।
ਉਹ ਯਾਰ, ਮੇਰੀ ਗੱਲ ਸੁਣੋ, ਜਿਹੜੇ ਦੁਕਾਨ ਤੋਂ ਫਾਲਤੂ ਨੇ ਉਹ ਤਾਂ ਬਾਹਰ
ਚਲੋ ਯਾਰ, ਬਾਹਰ ਚਲੋ ਤੁਸੀਂ ਬਾਕੀ ਦਾ।
ਚਲੋ ਯਾਰ ਬਾਹਰ।
ਤੇ ਆ ਚੱਕਾ ਬਸ।
ਜਾ ਕੱਢਣਾ ਹੀ ਜਾ ਲਿਆਓ।
ਮੇਰੀ ਗੱਲ ਸੁਣੋ, ਮੁੰਡਾ ਅੰਦਰੋਂ ਗੱਡੀ 'ਚ ਬਿਠਾ ਕੇ ਨਾਲ ਲੈ ਕੇ ਆਓ, ਸਾਡੇ ਨਾਲ ਛੱਡ ਕੇ ਆਓ ਬਸ। ਬਸ ਉਰੇ ਨੇ ਲਿਆਓ, ਮੁੰਡਾ ਅੰਦਰ ਗੱਡੀ 'ਚ ਬਿਠਾਓ।
ਲਿਆਉਣਾ।
ਠੀਕ ਹੈ।
ਉਸ ਤੋਂ ਬਾਅਦ 15 ਮਿੰਟ ਬਾਅਦ ਆ ਗਿਆ। ਮਾਰਕੀਟ ਚਲੇ ਗਏ, ਦੁਕਾਨਾਂ ਬੰਦ ਕਰਨ ਵਾਸਤੇ।
ਬੰਦ ਕਰੋ, ਬੰਦ ਕਰੋ, ਬੰਦ ਕਰੋ! ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ! ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ!
ਗਲਤ ਗਲਤ ਗਲਤ, ਠੀਕ ਠੀਕ ਹੁੰਦਾ।
ਥੋੜੀ ਗਲਤ ਹੈ।
ਅਸੀਂ ਬੈਠੇ ਆ ਨਾ, ਤੁਹਾਨੂੰ ਕਹਿ ਰਹੇ ਆ, ਅਸੀਂ ਬੰਦਾ ਉਹ ਆ ਰਿਹਾ, ਤੁਸੀਂ
ਬੰਦ ਕਰੋ, ਬੰਦ ਕਰੋ, ਬੰਦ ਕਰੋ! ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ! ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ! ਦੱਬ ਕੇ ਪਿੱਟੋ, ਹਾਏ ਹਾਏ, ਹਾਏ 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 ਹਾਏ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ! ਹਾਏ ਹਾਏ ਹਾਏ!
ਗੌਰਵ ਜੀ ਹੈਗੇ।
ਪਿੱਛੇ ਗੋਦਾਮ ਆ ਨਾ।
ਸਭ ਤੋਂ ਪਹਿਲਾਂ ਦਿਖਣ ਵਾਲੇ ਸਭ ਤੋਂ ਬਾਅਦ ਚ ਆ ਰਹੇ ਆ। ਕੋਈ ਨਹੀਂ, ਮੁੰਡਾ ਹੈਗਾ, ਮੈਂ ਹੈਗਾ, ਨਹੀਂ ਵੀ ਹੈਗਾ।
ਐਸੋਸੀਏਸ਼ਨ ਹੋਣੀ ਚਾਹੀਦੀ ਹੈ।
ਇਹ ਚੀਜ਼ ਦਾ ਗਵਾਹ ਹੈਗਾ, ਥੋੜੀ ਦਾ ਘੱਟ ਗਵਾਹ। ਐਕਚੁਅਲੀ ਮੈਂ ਜਦੋਂ ਕਹਿੰਦੇ ਇਹਦੇ ਸੁਪਰੀਮ ਤੇ ਕਹਿੰਦੇ ਕਿ ਤੁਸੀਂ ਸੁਪਰੀਮ ਦਾ ਡੁਪਲੀਕੇਟ ਮਾਲ ਵੇਚ ਰਹੇ ਹੋ ਤੇ ਦੋ ਕੰਪਨੀ ਵਾਲੇ ਬੰਦੇ ਆ, ਨਾਲ ਪੁਲਿਸ ਆਏ। ਮੈਨੂੰ ਮੇਰੀ ਮੰਮੀ ਕਹਿੰਦੇ ਇੱਕਦਮ ਅੰਦਰ ਬਹੁਤ ਪੁਲਿਸ ਵਾਲੇ ਆਏ ਆ, ਗੱਲ ਪਤਾ ਨਹੀਂ ਕੀ ਹੋ ਗਈ। ਮੈਂ ਫਿਰ ਵੀ ਖੜਾ ਰਿਹਾ ਕਿ ਮੇਰੇ ਕੋਲ ਦੁਕਾਨ ਤੇ, ਮੈਂ ਕਿਹਾ ਮੈਂ ਜਾ ਕੇ ਆਉਣਾ। ਇੰਨੇ 'ਚ ਰੇਹੜੀ ਵਾਲਾ ਭੱਜਦਾ ਭੱਜਦਾ ਆਇਆ, ਕਹਿੰਦਾ ਵੀਰੇ ਨੂੰ ਕੁੱਟ ਰਹੇ ਨੇ। ਮੈਂ ਦਵਾ ਫੜ ਅੰਦਰ ਗਿਆ, ਇੰਨੇ 'ਚ ਹੋ ਚੁੱਕਿਆ ਸੀ। ਜਿਹੜਾ ਐਵੀਡੈਂਸ ਹੈ ਕਿ ਇਹਦੇ ਕੋਲ ਸੁਪਰੀਮ ਵਾਲੇ ਆਏ ਸੀ, ਕਹਿੰਦੇ ਡੁਪਲੀਕੇਟ ਮਾਲ ਵੇਚਦੇ ਹੋ। ਇਹ ਕਹਿੰਦੇ ਸਰ ਸਾਡੇ ਕੋਲ ਪੂਰੇ ਬਿੱਲ ਨੇ, ਪ੍ਰੂਫ ਹੈ, ਤੁਸੀਂ ਦੇਖ ਲਓ ਸਾਡਾ ਡੁਪਲੀਕੇਟ ਨਹੀਂ ਹੈ। ਸਾਡਾ ਵਿਸ਼ਾਲ ਟ੍ਰੇਡਰ ਤੋਂ ਮਾਲ ਆਉਂਦਾ।
ਨਾਮ ਬੋਲ।
ਸਾਡਾ ਵਿਸ਼ਾਲ ਟ੍ਰੇਡਰ ਤੋਂ ਮਾਲ ਆਉਂਦਾ, ਉਹਦੇ ਤੋਂ ਅਸੀਂ ਪੂਰਾ ਬਿੱਲ ਹੈ। ਇਹ ਪਤਾ ਨਹੀਂ ਮੂਵੀ 'ਚ ਕੀ ਗੱਲ ਹੋਈ ਐ, ਐਸਓ ਸਾਹਿਬ ਨੇ ਆ ਕੇ ਤੇ ਥੱਪੜ ਮਾਰਿਆ ਤੇ ਉਹ ਬਚਾਓ ਦੇ ਵਿੱਚ ਮੈਨੂੰ ਲੱਗਦਾ ਜਾਂ ਪੱਗ ਉਤਰ ਗਈ ਜਾਂ ਕੁਝ ਹੋ ਗਿਆ। ਮੂਵੀ ਸਾਡੇ ਕੋਲ ਹੈਗੀ ਜਿਹਦੇ ਤੇ ਪਹਿਲਾਂ ਐਸਓ ਸਾਹਿਬ ਨੇ ਹੱਥ ਚੱਕਿਆ ਇਹਦੇ ਉੱਤੇ।
ਦੇਖੋ ਜੀ, ਗੱਲ ਇਹ ਹੈਗੀ, ਜਿਹੜਾ ਹੋਇਆ ਤਾਂ ਬਹੁਤ ਧੱਕਾ, ਨਜਾਇਜ਼ ਧੱਕਾ ਹੋਇਆ ਹੈ। ਸਾਰਾ ਔਨ ਰਿਕਾਰਡ ਕੈਮਰੇ ਤੇ ਹੈ, ਸਾਰੀ ਵੀਡੀਓ ਸਾਰੇ ਸ਼ਹਿਰ ਦੇ ਹਰੇਕ ਇੱਕ ਇੱਕ ਮੋਬਾਈਲ ਤੇ ਪਹੁੰਚ ਗਈ ਹੈ। ਦੇਖੋ, ਪੁਲਿਸ ਵੱਲੋਂ ਧੱਕਾ ਹੋਇਆ ਹੈਗਾ। ਸਾਡਾ ਦੋਸਤ ਹੈ ਮੇਰਾ ਰਿਸ਼ੀ ਜੈਨ, ਉਹਦੇ ਸਰੇਆਮ ਥੱਪੜ ਮਾਰਨ ਦਾ ਪੁਲਿਸ ਦਾ ਕੀ ਮਤਲਬ ਹੈ? ਦੇਖੋ, ਕੋਈ ਕਾਰਵਾਈ ਬਣਦੀ ਹੈ ਕਾਨੂੰਨੀ, ਤੁਸੀਂ ਕਾਰਵਾਈ, ਮੈਂ ਕਹਿੰਦਾ ਕੋਈ ਗਲਤ ਕੰਮ ਵੀ ਹੋ ਰਿਹਾ ਹੈ ਤਾਂ ਤੁਸੀਂ ਕਾਰਵਾਈ ਬਣਦੀ ਕਾਰਵਾਈ ਕਰੋ। ਥੱਪੜ ਮਾਰਨ ਦਾ ਕੀ ਮਤਲਬ ਪੁਲਿਸ ਪ੍ਰਸ਼ਾਸਨ ਦਾ? ਦੇਖੋ ਜੀ, ਇਸ ਲਈ ਇਹ ਨਜਾਇਜ਼ ਧੱਕੇਸ਼ਾਹੀ ਹੋਈ ਹੈ। ਹੁਣ ਛੱਡਣ ਦੇ ਸਾਨੂੰ ਇਹ ਕਹਿੰਦੇ ਦੋਸਤ ਨੂੰ ਛੱਡ ਦਾਂਗੇ ਤੁਹਾਡੇ ਤੇ, ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਕੋਈ ਕਾਰਵਾਈ ਨਾ ਪਾਓ। ਕਾਰਵਾਈ ਬਣਨੀ, ਅਸੀਂ ਮੰਗ ਕਰਦੇ ਆਂਗੇ, ਆਪਣੇ ਸਾਰੇ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਕਾਰਵਾਈ ਐਸਐਚਓ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹੜਾ ਧੱਕਾ ਹੋਇਆ ਹੋਣਾ ਨਹੀਂ ਚਾਹੀਦਾ ਸੀ, ਨਜਾਇਜ਼ ਹੋਇਆ। ਇਹੀ ਅਸੀਂ ਮੰਗ ਕਰਦੇ ਹਾਂ। ਸਾਰਾ ਗਰੁੱਪ ਪੂਰਾ ਖੜਿਆ ਹੈਗਾ ਵੀ ਜਿਹੜਾ ਧੱਕਾ ਹੋਇਆ ਹੈਗਾ, ਉਹ ਧੱਕੇ ਲਈ ਅਸੀਂ ਐਸਐਚਓ ਸਾਹਿਬ ਨੂੰ ਕਹਿੰਦੇ ਵੀ ਬੈਠ ਕੇ ਸਭ ਦੇ ਸਾਹਮਣੇ ਮਾਫੀ ਮੰਗੀ ਜਾਵੇ। ਜਿਹੜਾ ਧੱਕਾ ਹੋਇਆ ਨਜਾਇਜ਼ ਹੋਇਆ, ਗਲਤ ਹੋਇਆ।
ਮਾਮਲਾ ਜੀ, ਪੁਲਿਸ ਪ੍ਰਸ਼ਾਸਨ ਨਾਭਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਧੱਕਾ ਕੀਤਾ ਗਿਆ ਹੈ। ਉਸ ਦੇ ਉੱਪਰ ਨਜਾਇਜ਼ FIR ਕਰਨੀ ਸੋਚ ਰਹੇ ਨੇ। ਪਤਾ ਨਹੀਂ ਕਿਸ ਦੀ ਕੰਪਲੇਂਟ ਤੇ, ਪਤਾ ਨਹੀਂ ਪੋਲਿਟਿਕਸ ਦਾ ਸਟੰਟ ਨੇ, ਸਾਨੂੰ ਕੁਝ ਨਹੀਂ ਪਤਾ। ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ, ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ। ਉਸ ਦੇ ਇੱਥੋਂ ਤੱਕ ਕਿ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ, ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ CCTV ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ। ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਿਆਂ ਨੇ ਚੜ੍ਹ ਕੇ ਉਹਨੂੰ ਬੜਾਂਗਾ ਕੀਤਾ, ਤੁਰਨ ਜੋਗਾ ਨਹੀਂ ਛੱਡਿਆ। ਇਸ ਕਰਕੇ ਨਾਭਾ ਵਪਾਰ ਮੰਡਲ ਇਕੱਠਾ ਹੋਇਆ, ਸਾਰਾ ਨਾਭਾ ਪ੍ਰਸ਼ਾਸਨ ਇਕੱਠਾ ਹੋਇਆ ਹੈ। ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ, ਅਸੀਂ ਉਦੋਂ ਤੱਕ ਇੱਥੇ ਇਸ ਨੂੰ ਬਿਲਕੁਲ ਸੰਘਰਸ਼ ਜਾਰੀ ਰੱਖਾਂਗੇ। ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਕੱਲ੍ਹ ਨੂੰ ਜਲੂਸ ਕੱਢਿਆ ਜਾਊਗਾ।
ਇਹ ਕੀ ਗੱਲਬਾਤ ਕੀ ਹੋਈ ਸੀ, ਇਹ ਪ੍ਰੋਪਰ ਢੰਗ ਨਾਲ ਵੀ ਕਿਵੇਂ ਇਹਨੂੰ ਦੇਖਣਾ ਚਾਹੀਦਾ ਹੈ?
ਨਹੀਂ, ਜੋ ਇਹ ਧੱਕਾ ਵਪਾਰੀ ਦੇ ਉੱਪਰ ਧੱਕਾ ਹੋ ਰਿਹਾ ਸ਼ਰੇਆਮ ਮਾਨ ਸਰਕਾਰ ਦਾ ਜੀ।
ਕਿਸ ਗੱਲੋਂ ਸਰ ਧੱਕਾ ਹੋਇਆ ਸੀਗਾ ਜੀ? ਇਹ ਕਿਹੜੀ ਕੰਪਨੀ ਸੀ ਜਿਹਦੇ ਕਰਕੇ?
ਸ਼ਰੀਫ ਦੇਖੋ, ਇਹ ਕੋਈ ਵੀ ਕੰਪਨੀ ਹੈ, ਮੈਂ ਕਹਿੰਦਾ ਜੇ ਕੰਪਨੀ ਹੈ, ਤੁਸੀਂ ਆਪਣੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ। ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ, ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਹਿ ਰਹੇ ਹੋ ਜਾਲੀ ਹੈ ਇਹ?
ਸ਼ੁਭ ਨਾਮ ਕੀ ਹੈ ਜੀ?
ਨਿਤਿਨ ਜੈਨ ਜੀ।
ਸਰ, ਅੱਜ ਜਿਹੜਾ ਇਹ ਰੌਲਾ ਪਿਆ ਜੀ, ਇਹ ਕੀ ਕਿਸ ਕਾਰਨ ਪਿਆ?
ਇਹ ਸਾਡੇ ਛੋਟਾ ਭਰਾ ਹੈ ਰਿਸ਼ਵ ਜੈਨ, ਸੈਨੇਟਰੀ ਦਾ ਕੰਮ ਕਰਦੇ ਨੇ ਸਾਰਾ। ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ, ਇਹ ਨਹੀਂ ਵੇਚ ਰਹੇ। ਇਸ ਕੇਸ ਦੇ ਵਿੱਚ ਪੁਲਿਸ ਸਾਹਿਬ, ਆਪਣੇ ਐਸਐਚਓ ਸਾਹਿਬ ਆ ਕੇ ਉਹਨਾਂ ਨੇ ਤਫਤੀਸ਼ ਕੀਤੀ, ਅੰਦਰ ਆਏ ਹੈ, ਥੋੜਾ ਬਹੁਤ ਆਪਸ ਵਿੱਚ ਬਹਿਸ ਸਹੀਆ ਹੋਇਆ, ਜੋ ਵੀ ਹੋਇਆ, ਤੇ ਹੱਥੋਂ ਪਾਈ ਹੋਏ ਹੈ, ਠੀਕ ਹੈ। ਇਸ ਕੇਸ ਦੇ ਚੱਕਰ ਵਿੱਚ ਉਹ ਬਾਅਦ 'ਚੋਂ ਉਹਨਾਂ ਨੂੰ ਲੈ ਗਏ ਨੇ ਚੱਕ ਕੇ, ਤੇ ਜੋ ਸਾਨੂੰ ਅੰਦਰ ਰਿਪੋਰਟ ਮਿਲੀ ਹੈ, ਬਹੁਤ ਕੁੱਟਿਆ ਉਸ ਨੂੰ ਵਿਚਾਰੇ ਨੂੰ, ਬਹੁਤ ਬੁਰਾ ਹਾਲ ਕੀਤਾ ਗਿਆ। ਤੇ ਇਹ ਚੀਜ਼ ਹੈ ਬਸ, ਜੋ ਵੀ ਹੈ ਬਹੁਤ ਧੱਕਾ ਹੋ ਰਿਹਾ ਹੈ ਸਾਡੇ ਨਾਲ, ਆਮ ਵਪਾਰੀ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਦੇਖੋ, ਇਹ ਗਲਤ ਹੈ, ਐਸਐਚਓ ਸਾਹਿਬ ਦਾ ਕੋਈ ਰਾਈਟ ਨਹੀਂ ਬਣਦਾ ਹੈ, ਠੀਕ ਹੈ ਨਾ? ਤੇ ਇਹ ਜੋ ਵੀ ਹੋਇਆ ਗਲਤ ਹੋਇਆ, ਵਪਾਰੀ ਬਹੁਤ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ।
ਅਗਲਾ ਸੰਘਰਸ਼ ਤੁਹਾਡਾ ਕੀ ਹੋਊਗਾ ਜੇ ਨਾ?
ਦੇਖੋ, ਸਾਨੂੰ ਸਾਡਾ ਬੰਦਾ ਵਾਪਸ ਚਾਹੀਦਾ ਜੀ, ਸਹੀ ਸਲਾਮਤ। ਜੋ ਉਹਨਾਂ ਬੁਰਾ ਹਾਲ ਹੋਇਆ ਦੇਖੋ, ਉਹ ਵਾਪਸ ਚਾਹੀਦਾ ਬੰਦਾ। ਅਸੀਂ ਦੇਖੋ ਬੈਠੇ ਹਾਂ ਇੱਥੇ, ਸਾਡਾ ਬੰਦਾ ਬਾਹਰ ਕਢਾਓ, ਇਹੀ ਸਾਡਾ ਅਪੀਲ ਹੈ ਜੀ।
ਨਾ ਬਹੁਤ ਰੈਪੂਟਡ ਨੇ, ਸ਼ਹਿਰ ਦੇ ਮੰਨੇ ਪਰਮੰਨੇ ਬਿਜ਼ਨਸਮੈਨ ਨੇ, ਬਹੁਤ ਪੁਰਾਣੇ ਬਿਜ਼ਨਸਮੈਨ ਨੇ। ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ। ਇਹਨਾਂ ਨੇ ਉਹਨਾਂ ਨੂੰ ਪੱਕੇ ਬਿੱਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿੱਲ ਨੇ ਜੀ, ਜੇ ਤੁਸੀਂ ਇਨਕੁਆਇਰੀ ਕਰਨੀ ਹੈ ਜਿਹਤੋਂ ਮਾਲ ਆਇਆ ਉਹਦੇ ਲਵੇ ਕਰ ਲਓ। ਪੁਲਿਸ ਉਹਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਆ। ਇਹਨਾਂ ਕੋਲੇ ਪੱਕੇ ਬਿੱਲ ਸੀ, ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ। ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ, ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ। ਐਸਐਚਓ ਸਾਹਿਬ ਨੇ ਰਿਸ਼ਵ ਦੇ ਥੱਪੜ ਮਾਰਿਆ ਜਾਂ ਉੱਥੇ ਰਿਸ਼ਵ ਨੇ ਆਪਣਾ ਬਚਾਓ ਕੀਤਾ ਜਦੋਂ, ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ, ਸਾਰਿਆਂ ਨੇ ਦੇਖਿਆ ਹੀ ਆ, ਜੇ ਪੱਤਰਕਾਰ ਭਾਈਚਾਰਾ ਮੇਰਾ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਅੱਧ ਮਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ। ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰਿਸ਼ਵ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋ ਸਕਦਾ। ਇੰਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ, ਉਹਨਾਂ ਤੋਂ ਕਾਗਜ਼ ਪੱਤਰ ਲਓ, ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ। ਕੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਸਾਰੇ ਵਪਾਰੀ, ਦੁਕਾਨਦਾਰ ਜਿੰਨੇ ਵੀ ਖੜੇ ਨੇ, ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ। ਦੁਕਾਨਦਾਰਾਂ ਤੋਂ ਜਦੋਂ ਕੋਈ ਤੁਸੀਂ ਇਨਕੁਆਇਰੀ ਕਰਨ ਜਾਂਦੇ ਹੋ ਤਾਂ ਇਨਕੁਆਇਰੀ ਕਰੋ, ਧੱਕੇਸ਼ਾਹੀ ਨਾ ਕਰੋ ਦੁਕਾਨਦਾਰ ਨਾਲ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਗੁੰਡਾਗਰਦੀ ਹੈ, ਕੀ ਹੈ?
ਬਹੁਤ ਗਲਤ ਗੱਲ ਆ ਜੀ, ਗੁੰਡਾਗਰਦੀ ਲਾ ਲਓ, ਜਿਹੜਾ ਕੁਛ ਮਰਜ਼ੀ ਲਾ ਲਓ। ਤੁਸੀਂ ਦੇਖ ਰਹੇ ਹੋ ਸ਼ਹਿਰ 'ਚ ਇੰਨੀਆਂ ਚੋਰੀਆਂ ਹੁੰਦੀਆਂ ਨੇ, ਉਹ ਤਾਂ ਪੁਲਿਸ ਤੋਂ ਫੜੀਆਂ ਨਹੀਂ ਜਾਂਦੀਆਂ ਹੈਗੀਆਂ। ਆ ਵਿਚਾਰਾ ਸ਼ਰੀਫ ਦੁਕਾਨਦਾਰ ਮਰਨ ਵਾਲਾ ਕਰਤਾ ਅੰਦਰ ਕੁੱਟ-ਕੁੱਟ ਕੇ।
ਇਹ ਕਿਹੜੀ ਕੰਪਨੀ ਨਾਲ ਰੌਲਾ ਪਿਆ ਜੀ ਤੁਹਾਡਾ?
ਕੋਈ ਸੁਪਰੀਮ ਦਾ ਮਾਲ ਸੀ ਜੀ। ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ, ਇਹ ਬਿੱਲ ਦਿਖਾਉਣ ਲਈ ਵੀ ਤਿਆਰ ਸੀ। ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜਿਹਤੋਂ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ, ਉਹ ਤੋਂ ਚੈੱਕ ਕਰੋ ਜੀ, ਸਾਡੇ ਕੋਲ ਕੀ ਹੈ? ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਆ।
ਕੰਪਨੀ ਵਾਲੇ ਨਾਲ ਆਏ ਸੀਗੇ ਜੀ?
ਪਤਾ ਨਹੀਂ, ਕੰਪਨੀ ਵਾਲੇ ਨਾਲ ਸੀ ਜੀ।